ਤੇਨੇ ਚੋਰ ਨੂੰ ਖਾਂਦਣਾ ਦੇਖੋ ਚੋਰ ਦੇ ਪੈਂਦੀਆਂ ਦੇਖੋ ਕਹਾਵਤ ਸੱਚ ਸਾਬਤ ਹੁੰਦੀ ਨਜ਼ਰ ਆਈ ਅਪਰਾ ਇਲਾਕੇ ਦੇ ਅੰਦਰ ਜਿੱਥੇ ਰਸਤੇ ਵਿੱਚ ਜਾਂਦੀਆਂ ਔਰਤਾਂ ਨਾਲ ਕਰਦੇ ਸਨ ਲੁੱਟ ਖਸੁੱਟ ਤੇ ਹੋ ਜਾਂਦੇ ਸਨ ਫਰਾਰ ਪਰ ਆਖਰ ਚੜ ਗਏ ਅਪਰਾ ਪੁਲਿਸ ਨੂੰ ੜਕੇ ਤੇ ਪੁਲਿਸ ਨੇ ਕੀਤਾ ਚੋਰੀ ਦੇ ਮੋਬਾਈਲ ਫੋਨ ਬਰਾਮਦ ਤੇ ਮੋਟਰਸਾਈਕਲ ਦੱਸ ਦਈਏ ਕਿ ਪਿਛਲੇ ਦਿਨੀ ਅਪਰਾ ਵਿੱਚ ਬਾਜ਼ਾਰ ਤੋਂ ਲੱਗ ਰਹੀ ਔਰਤ ਕੋਲੋਂ ਬੈਗ ਖੋਣ ਵਾਲਿਆਂ ਨੂੰ ਅਪਰਾ ਪੁਲਿਸ ਵੱਲੋਂ ਕਾਬੂ ਕਰਨ ਦਾ ਮਾਮਲਾ ਸਾਹਮਣੇ ਆਇਆ ਇਸ ਸੰਬੰਧੀ ਜਾਣਕਾਰੀ ਦਿੰਦੇ ਆ ਪੁਲਿਸ ਚੌਕੀ ਅਪਰਾ ਦੇ ਇੰਚਾਰਜ ਸੁਖਦੇਵ ਸਿੰਘ ਔਰ ਕਿੰਨ ਦੱਸਿਆ ਕਿ ਮਾ ਜੋਗੇ ਐਸਐਸਪੀ ਸਤਾਰ ਹਰਵਿੰਦਰ ਸਿੰਘ ਵਿਰਕ ਪੀਪੀਐਸ ਤੇ ਡੀਐਸਪੀ ਸਰਵਰ ਸਿੰਘ ਬੱਲ ਉਪਰ ਪੁਲਿਸ ਫੋਰਡੀਆਂ ਹਦਾਇਤਾਂ ਮੁਤਾਬਕ ਸਮਾਜ ਵਿਰੋਧੀ ਅਨਸਰਾਂ ਖਿਲਾਫ ਚਲਾਈ ਮੁਹਿੰਮ ਨੂੰ ਸਫਲਤਾ ਪ੍ਰਾਪਤ ਹੋਈ ਕਿ ਪਿਛਲੇ ਕਈ ਦਿਨਾਂ ਇਲਾਕੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਸਨ ਅਸੀਂ ਪੁਲਿਸ ਪਾਰਟੀ ਦੇ ਸੂਚਨਾ ਦੇ ਆਧਾਰ ਤੇ ਦੋ ਜਣਿਆਂ ਨੂੰ ਕਾਬੂ ਕੀਤਾ ਇਹ ਨੌਜਵਾਨ ਰਸਤੇ ਵਿੱਚ ਜਾਂਦੀਆਂ ਔਰਤਾਂ ਤੋਂ ਕਰਦੇ ਸਨ ਲੁੱਟ ਖਸੁੱਟ ਜਿਨ੍ਹਾਂ ਕੋਲੋਂ ਫਲੋਰ ਤੇ ਆਪਰਾ ਦੇ ਆਸ-ਪਾਸ ਦੇ ਲੋਕਾਂ ਕੋਲੋਂ ਲੁੱਟ ਹੋਏ 8 ਮੋਬਾਈਲ ਫੋਨ ਅਤੇ ਇੱਕ ਚੋਰੀ ਦਾ ਮੋਟਰਸਾਈਕਲ ਹੋਇਆ ਬਰਾਮਦ ਦੋਸ਼ੀ ਦੀ ਪਛਾਣ ਜਸਕਰਨ ਸਿੰਘ ਵਾਸੀ ਲੋਹਗੜ ਤੇ ਲਖਵਿੰਦਰ ਸਿੰਘ ਵਾਸੀ ਪਿੰਡ ਜੋਲਾਵੱਜ ਹੋਈ ਹੈ ਤੇ ਇਹਨਾਂ ਨੇ ਇਲਾਕੇ ਵਿੱਚ 20-25 ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਅਸੀਂ 8 ਵਾਰਦਾਤਾਂ ਤਾਂ ਟਰੇਸ ਕਰ ਲਈਆਂ ਤੇ ਮੁਕੱਦਮਾ ਦਰਜ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਉਪਰੰਤ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਵੀ ਪੁਸ਼ਗੀਸ਼ ਜਰੀਏ ਤਾਹੀ ਤਾਂ ਕਹਿੰਦੇ ਨੇ ਚੋਰ ਨੂੰ ਖਾਂਦਰਾ ਦੇਖੋ ਤੇ ਚੋਰ ਨੂੰ ਚੋਰ ਦੇ ਇੰਦਿਆ ਦੇਖੋ ਅਖਰ ਉਹੀ ਕੰਮ ਹੋਇਆ ਐਸਰ ਕੀ ਕਹੋਗੇ ਇਹਨਾਂ ਦੋਨੇ ਨੌਜਵਾਨਾਂ ਬਾਰੇ ਜਿਨ੍ਹਾਂ ਨੇ ਲੁੱਟਖੋਹਾਂ ਇਲਾਕੇ ਦੇ ਵਿੱਚ ਕਰਕੇ ਪੂਰੀ ਦਹਿਸ਼ਤ ਫੈਲਾਈ ਹੋਈ ਸੀ ਹੂੰ ਕਾਫੀ ਦਨਾ ਤੋਂ ਜੜੀਆਂ ਨੇ ਇਲਾਕੇ ਦੇ ਵਿੱਚ ਛੁਰੇਦਿਆਂ ਵਾਰ ਦਾਤ ਹੋ ਰਹੀਆਂ ਸੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਬਿਰਕ ਡੀਐਸਪੀ ਸਾਹਿਬ ਉਹਨਾਂ ਦੀਆਂ ਹਦਾਇਤਾਂ ਤੇ ਜਿਹੜੀ ਆ ਇਹਨਾਂ ਦੇ ਖਿਲਾਫ ਜਿਹੜੀ ਆ ਫਲਾਸ਼ ਕੀਤੀ ਜਾ ਰਹੀ ਸੀ ਉਸੇ ਘੜੀ ਦੇ ਵਿੱਚ ਜਿਹੜੇ ਆ ਦੋ ਵਿਅਕਤੀ ਇੱਕ ਜਸਕਰਨ ਸਿੰਘ ਵਾਸੀ ਲੋਗੜ ਤੇ ਲਖਵਿੰਦਰ ਸਿੰਘ ਵਾਸੀ ਪਿੰਡ ਜੋੜਾ ਨੂੰ ਅਸੀਂ ਕਾਬੂ ਕੀਤਾ ਸੀਗਾ ਤੇ ਉਹਨਾਂ ਦੇ ਕੋਲੋਂ ਇੱਕ ਚੋਰੀ ਦਾ ਮੋਟਰਸਾਈਕਲ ਤੇ 8 ਮੋਬਾਈਲ ਫੋਨ ਰਿਕਵਰ ਕੀਤੇ ਆ ਇੱਥੇ ਕਿ ਇਹ ਵੀ ਦੱਸਣ ਜੋਗਾ ਕਿ ਕੁਝ ਦਿਨ ਪਹਿਲਾਂ 23 ਤਰੀਕ ਨੂੰ ਇੱਕ ਲੜਕੀ ਜਿਹੜੀ ਆ ਉਹ ਪੈਦਲ ਚੱਲ ਕੇ ਬਸੜੇ ਸਮਰਾੜੀ ਬਸੜੇ ਉਪਰੇ ਤੋਂ ਸਮਰਾੜੀ ਸੜਕ ਨੂੰ ਜਾ ਰਹੀ ਸੀ ਤੇ ਉਹਦਾ ਜਿਹੜਾ ਪਰਸ ਖੋ ਕੇ ਲੱਗੇ ਸੀ ਉਹ ਮੋਬਾਈਲ ਵੀ ਜਿਹੜਾ ਉਹ ਵਿੱਚ ਅਸੀਂ ਰਿਕਵਰ ਕੀਤਾ ਸਰ ਕਿੰਨੀਆਂ ਕਵਾਰਤਾਂ ਹੁਣ ਤੱਕ ਇਹ ਕਰ ਚੁੱਕੇ ਸੀ ਅ 8 ਵਾਰ ਦੱਤਾਂ ਦੇ ਤੇ ਅ 9 ਵਾਰ ਦੱਤਾਂ ਦਾ ਤੇ ਅਸੀਂ ਰਿਕਵਰੀ ਕੀਤੀ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਜੜੀਆਂ 20-25 ਦੇ ਕਰੀਬ ਵਾਰ ਦੱਤਾਂ ਜੜੀਆਂ ਮੰਨੀਆਂ ਕਰੀਆਂ ਜਿੰਨੀਆਂ ਸਰ ਆਪਣੇ ਅਪਰਾ ਦੇ ਏਰੀਆ ਦੇ ਵਿੱਚ ਵਾਰ ਦੱਤਾਂ ਹੋ ਰਹੀਆਂ ਜਿਆਦਾਆਂ ਵਾਰ ਦੱਤਾਂ ਚ ਸ਼ਾਮਲ ਸੀ ਬਿਲਕੁਲ ਸ਼ਾਮਲ ਸੀ